ਮਿਨੀਮਮ ਵੇਜ ਤੇ ਜਿਹੜਾ ਹੈਗਾ ਉਹ 15% ਤਨਖਾਹ ਤੇ ਵਾਧੇ ਤੇ ਹੋਈ ਆ। ESI, welfare, PF, bonus ਤੇ ਚਾਰ ਛੁੱਟੀਆਂ ਨੈਸ਼ਨਲ ਫੈਸਟੀਵਲ ਹੌਲੀਡੇ ਜਿੰਨੇ ਬਣਦੇ ਨੇ ਉਹ ਕਿਰਤੀਆਂ ਨੂੰ ਦਿੱਤੇ ਜਾਣਗੇ। ਬਾਕੀ ਜਿਹੜਾ ਕਰਮਚਾਰੀਆਂ ਨੂੰ ਇੰਕਰੀਮੈਂਟ ਆ, ਉਹ ਸਮੇਂ ਦੇ ਸਮੇਂ ਲੱਗੂਗਾ। ਜਿਹੜਾ ਪ੍ਰਾਈਵੇਟ ਏਜੰਸੀ ਠੇਕੇਦਾਰ ਵਿੱਚ ਵਾੜਿਆ ਹੋਇਆ ਸੀਗਾ, ਉਹ ਖਤਮ ਕਰਨ ਤੇ ਗੱਲ ਹੋਈ ਆ ਤੇ ਉਹ ਜਲਦੀ ਹੀ ਕੀਤਾ ਜਾਊਗਾ। ਬਾਕੀ ਸਭ ਤੇ ਲਿਖਤੀ ਰੂਪ ਦੇ ਵਿੱਚ ਸਾਰੀ ਸਹਿਮਤੀ ਹੋਈ।
ਸਹਿਮਤੀ ਬਣ ਗਈ ਹੈ?
ਹਾਂਜੀ।
ਸਾਰੀਆਂ ਮੰਗਾਂ ਤੇ?
ਬਿਲਕੁਲ ਸਾਰੀਆਂ। ਉਹ ਮੰਗਾਂ ਰੱਖਣਗੇ, ਅਸੀਂ ਉਹਨਾਂ ਨਾਲ ਖੜੇ ਆ। ਹੱਕੀ ਮੰਗਾਂ ਨੇ, ਜੋ ਕਾਨੂੰਨ ਦੇ ਮੁਤਾਬਕ ਉਹਨਾਂ ਦੇ ਬਣਦਾ ਹੱਕ ਆ, ਅਧਿਕਾਰ ਆ ਲੋਕਾਂ ਦਾ ਮੰਗਣਾ ਉਹਨਾਂ ਦਾ ਫਰਜ਼ ਆ। ਜੋ ਟੈਕਸ ਦੇ ਰਿਹਾ ਤੇ 100-200 ਰੁਪਏ ਟੈਕਸ ਦੇ ਰਿਹਾ ਤਾਂ ਆਪਣੀ ਜੇਬ ਦੇ ਵਿੱਚੋਂ ਦੇ ਰਿਹਾ, ਉਹਦਾ ਪੂਰਾ ਅਧਿਕਾਰ ਆ, ਪੂਰਾ ਅਧਿਕਾਰ ਆ ਕਿ ਉਹ ਆਪਦਾ ਹੱਕ ਮੰਗੇ, ਆਪਦੇ ਰੂਲ ਮੰਗੇ, ਆਪਦੇ ਐਗਰੀਮੈਂਟ ਜੋ National Highway Authority of India ਦੇ ਕੰਪਨੀ ਵਿਚਕਾਰ ਹੋਇਆ, ਉਹਦੇ ਸ਼ਰਤਾਂ ਦੀਆਂ ਕੰਡੀਸ਼ਨਾਂ ਨੂੰ ਲਾਗੂ ਹੋਣਾ ਚਾਹੀਦਾ ਇੱਥੇ। ਅਸੀਂ ਉਹਨਾਂ ਦੇ ਨਾਲ ਆ, ਨਾਲ ਖੜੇ ਹਾਂ।
ਕਿੰਨੀ ਵਾਰ ਬੈਠਕ ਕੀਤੀ?
15 ਤੋਂ 20 ਵਾਰ ਬੈਠਕ ਕਰਦੀ, ਅੱਜ 20ਵੀਂ ਵਾਰ ਤਕਰੀਬਨ ਜਿਹੜਾ ਹੈਗਾ ਜਾ ਕੇ ਗੱਲ ਹੋਈ।
ਹੁਣ ਧਰਨਾ ਚੱਕ ਦਿੱਤਾ ਗਿਆ?
ਧਰਨਾ ਚੱਕ ਰਹੇ ਹਾਂ ਬਸ 10 ਮਿੰਟ ਦੇ ਵਿੱਚ।
ਟੋਲ ਪਲਾਜ਼ਾ ਤੇ ਮੁਲਾਜ਼ਮਾਂ ਨੇ ਥੋੜੀ ਦੇਰ ਲਈ ਬੰਦ ਕੀਤਾ, ਮੰਗਾਂ ਉਹਨਾਂ ਦੀਆਂ ਮੰਨ ਲਈਆਂ ਗਈਆਂ?
ਮੰਗਾਂ ਉਹਨਾਂ ਦੀਆਂ ਕੱਲ੍ਹ ਹੀ ਮੰਨੀਆਂ ਗਈਆਂ ਸੀ। ਕੁਝ ਕਮਿਊਨੀਕੇਸ਼ਨ ਗੈਪ ਸੀ ਜੋ ਕਿ ਬੈਠ ਕੇ ਪੂਰਾ ਨਿਕਲ ਗਿਆ। ਉਹਨਾਂ ਦੇ ਪੰਜਾਬ ਪ੍ਰਧਾਨ ਵੀ ਆਏ ਸੀ, ਬਾਕੀ ਵੀ ਸੀ, ਸੂਝਵਾਨ ਸੱਜਣ ਸੀਗੇ, ਪ੍ਰਸ਼ਾਸਨਿਕ ਅਧਿਕਾਰੀ ਵੀ ਸੀ। ਜਿਹੜਾ ਕੁਝ ਕਮਿਊਨੀਕੇਸ਼ਨ ਗੈਪ ਸੀ ਉਹ ਕਲੀਅਰ ਹੋ ਗਿਆ ਤੇ ਉਹ ਨਾਲ ਹੀ ਸਾਰਾ ਕੁਝ ਸਮੂਥਲੀ ਚੱਲਣਾ ਸ਼ੁਰੂ ਹੋ ਗਿਆ ਜੀ।
ਹੁਣ ਸ਼ੁਰੂ ਕਰਤਾ ਟੋਲ?
ਹਾਂਜੀ, ਟੋਲ ਚਾਲੂ ਹੈ।
ਕੀ ਕੀ ਮੰਗਾਂ ਸੀ ਮੇਨ ਇਹਨਾਂ ਦੀ?
ਸਰ, ਸਾਰੀ ਮੰਗਾਂ ਸੈਲਰੀ ਸੀ, ਸੈਲਰੀ ਵਗੈਰਾ ਸਭ ਕੱਲ੍ਹ ਡਿਮਾਂਡ ਮੰਨ ਲਈਆਂ ਸੀ। ਕੁਛ ਇਹਨਾਂ ਦਾ ਸੀਗਾ ਰਿਟਨ ਐਗਰੀਮੈਂਟ ਨੂੰ ਲੈ ਕੇ ਕਿ ਜਿਹੜਾ ਇੱਕ ਸਾਲ ਬਾਅਦ ਦੇ ਵਿੱਚ ਦੂਸਰੀ ਵਾਰ ਸੈਲਰੀ ਵਧਾਈ ਜਾਂਦੀ, ਉਹ ਕਲੀਅਰ ਹੋ ਗਿਆ, ਉਹਨਾਂ ਨੂੰ ਕਲੀਅਰ ਕਰਤਾ ਤੇ ਉਹ ਵੀ ਉਸ ਚੀਜ਼ ਤੇ ਐਗਰੀ ਹੋ ਗਏ ਆ ਤੇ ਹੁਣ ਟੋਲ ਚਾਲੂ ਹੋ ਗਿਆ।
ਚਾਲੂ ਕਰ ਦਿੱਤਾ ਗਿਆ? ਮਸਲਾ ਨਿਕਲਿਆ ਅੱਜ ਜਿਹੜੀ ਇਹਨਾਂ ਨੇ, ਕੀ ਹੱਲ ਹੋਇਆ ਸਰ ਮੀਟਿੰਗ ਦਾ?
ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਇਹਨਾਂ ਦਾ ਜਿਹੜਾ ਮਸਲਾ ਸੀ, ਉਹ ਇਹਨਾਂ ਨੇ ਆਪਣੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਰੱਖੀਆਂ ਸੀ। ਕੱਲ੍ਹ ਵੀ ਇਹਨਾਂ ਦੀ ਜਿਹੜੀ ਅਸੀਂ ਮੀਟਿੰਗ ਕਰਾਈ, ਪਰ ਉਹ ਕਿਸੇ ਸਿੱਟੇ ਤੇ ਨਹੀਂ ਸੀ ਪੁੱਜ ਸਕੀ। ਅੱਜ ਅਸੀਂ ਇਹਨਾਂ ਦੇ ਮੈਨੇਜਰ ਸਾਹਿਬ ਨੂੰ, SHO ਸਾਹਿਬ ਤੇ ਮੈਂ ਰਲ ਕੇ ਅਸੀਂ ਇਹਨਾਂ ਦੇ ਵਿੱਚ ਪੈ ਕੇ ਇਹਨਾਂ ਦਾ ਕੋਆਰਡੀਨੇਟ ਕਰਾਇਆ ਤੇ ਇਹਨਾਂ ਦੇ ਮੈਨੇਜਰ ਸਾਹਿਬ ਨੇ ਆਪਣੇ ਅੱਗੇ ਜਿਹੜੇ ਇਹਨਾਂ ਦੇ ਅਧਿਕਾਰੀ ਨੇ ਉਹਨਾਂ ਨਾਲ ਤਾਲਮੇਲ ਪੈਦਾ ਕਰਕੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਦਾ ਜਿਹੜਾ ਹੈਗਾ ਉਹ ਹੱਲ ਹੋ ਗਿਆ।
ਸਰ, ਕਿਹੜੀਆਂ ਕਿਹੜੀਆਂ ਮੰਗਾਂ ਸੀ, ਕਿਸ ਤੇ ਸਹਿਮਤੀ ਨਹੀਂ ਬਣੀ ਸੀ?
ਇਹਨਾਂ ਵਿੱਚ ਜਿਹੜੀ ਮੇਨ ਮੰਗ ਸੀ ਉਹ ਸੀਗੀ ਤਨਖਾਹਾਂ ਦੇ ਵਾਧੇ ਨੂੰ ਲੈ ਕੇ, ਜਿਹੜੀ ਉਹਦੇ ਚ ਉਹਨਾਂ ਨੇ ਕਿਹਾ ਵੀ 15% ਜਿਹੜਾ ਵਾਧਾ ਉਹ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਦਾ ਮੰਨ ਲਿਆ।
ਜੀ।
Thank you.
ਹੋਰ ਸਰ, ਕਿਹੜੀਆਂ ਕਿਹੜੀਆਂ ਇਹਨਾਂ ਦੀ ਡਿਮਾਂਡ ਸੀ ਜਿਸ ਤੇ ਇਹਨਾਂ ਦੀ ਸਹਿਮਤੀ ਨਹੀਂ?
ਹੋਰ ਜਿਹੜੀਆਂ ਦੇਖੋ ਛੋਟੇ ਛੋਟੇ ਮਸਲੇ ਹੁੰਦੇ ਆ, ਉਹਨਾਂ ਨੇ ਤਕਰੀਬਨ ਉਹਨਾਂ ਨੇ ਕਿਹਾ ਵੀ ਸਾਰੀਆਂ ਚੀਜ਼ਾਂ ਨਾਲ ਅਸੀਂ ਸਹਿਮਤ ਹਾਂ।
ਹੁਣ ਸਹਿਮਤੀ ਹੋ ਗਈ ਹੈ ਜੀ? ਟੋਲ ਚਾਲੂ ਕਰਤਾ ਜੀ?
ਸਹਿਮਤੀ ਹੋ ਗਈ ਹੈ ਤੇ ਟੋਲ ਚੱਲ ਗਿਆ ਆ, ਦੇਖੋ ਤੁਹਾਡੇ ਸਾਹਮਣੇ ਚੱਲ ਪਿਆ।
ਠੀਕ ਹੈ।